ਇੱਥੇ ਬੈਠਣ ਦਾ ਫੈਸਲਾ ਸਾਨੂੰ ਅੱਕ ਕੇ ਲੈਣਾ ਪੈਂਦਾ ਆ। ਕਿਸੇ ਦਾ ਵੀ ਜੀ ਨਹੀਂ ਕਰਦਾ, ਨਾ ਮੇਰਾ ਜੀ ਕਰਦਾ ਕਿ ਮੈਂ ਆਪਦਾ ਕੰਮ ਛੱਡਾਂ ਜਾਂ ਕੁਝ ਵੀ ਛੱਡਾਂ। ਅਸੀਂ ਅੱਕ ਕੇ ਉਰੇ ਬੈਠੇ ਆ। ਪਹਿਲਾਂ ਸਾਡਾ ਕੋਈ ਇਹ ਪਲਾਨ ਨਹੀਂ ਹੁੰਦਾ ਹੈਗਾ ਵੀ ਕੋਈ ਨਹੀਂ, 3 ਸਾਲ ਐਸ਼ ਕਰਦੇ ਆ, ਬਾਅਦ ਚੋਂ ਧਰਨਾ ਲਾ ਲਾਂਗੇ। ਨੋ।
ਕਿੰਨਾ ਕੁ ਟਾਈਮ ਬੈਠੇ ਰਹੋਗੇ?
ਜਿੰਨਾ ਟਾਈਮ ਕੋਈ ਫੈਸਲਾ ਨਹੀਂ ਆਉਂਦਾ। ਹੁਣ ਤਾਂ ਅਸੀਂ ਬਹਿ ਗਏ।
ਲੰਬੇ ਅਰਸੇ ਤੋਂ ਬਰੈਂਪਟਨ ਦੇ ਵੱਖ-ਵੱਖ ਚੌਂਕਾਂ ਅਤੇ ਚੁਰਸਤਿਆਂ ਵਿੱਚ ਆਪਣੇ ਖਤਮ ਹੋ ਰਹੇ ਵਰਕ ਪਰਮਿਟ ਦੀ ਦੁਹਾਈ ਦਿੰਦੇ ਆ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਆਰਜ਼ੀ ਕਾਮਿਆਂ ਨੇ ਹੁਣ ਬਰੈਂਪਟਨ ਵਿੱਚ ਕੁਈਨ ਸਟਰੀਟ ਅਤੇ ਹਾਈਵੇ 410 ਦੇ ਨੇੜੇ ਇੱਕ ਪਲਾਜ਼ੇ ਵਿੱਚ ਪੱਕੇ ਡੇਰੇ ਲਾ ਲਏ ਹਨ। ਇਨ੍ਹਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੇ ਤੰਬੂ ਗੱਡ ਕੇ ਆਪਣਾ ਰੈਣ ਬਸੇਰਾ ਉਸੇ ਥਾਂ ਉੱਪਰ ਹੀ ਕਰ ਲਿਆ ਹੈ ਅਤੇ ਕੈਨੇਡਾ ਸਰਕਾਰ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਦੇ ਖਿਲਾਫ ਆਪਣਾ ਵਿਰੋਧ ਜਤਾ ਰਹੇ ਹਨ।
ਜੇ ਸਿਸਟਮ ਇਹਨਾਂ ਦਾ ਚੰਗਾ ਹੋਵੇ, ਸਾਨੂੰ ਇੱਥੇ ਬੈਠਣ ਦੀ ਲੋੜ ਹੀ ਨਾ ਪਵੇ।
ਕੀ ਕੀ ਗਲਤੀਆਂ ਲੱਗਦੀਆਂ ਨੇ?
ਇਹਨਾਂ ਦੇ ਸਿਸਟਮ ਦੀ ਪ੍ਰੋਬਲਮ ਆ। ਪਹਿਲਾਂ ਤੁਸੀਂ ਦੇਖੋ, ਇਹਨਾਂ ਨੇ ਕੋਈ CIC ਡਰਾ ਨਹੀਂ ਕੱਢਿਆ। ਮੈਂ PNP ਦੇ ਥਰੂ ਫਾਈਲ ਲਾਈ ਸੀ। PNP ਦਾ ਪ੍ਰੋਸੈਸ ਹੁੰਦਾ 10 ਮੰਥਸ ਦਾ। ਉਹਦੇ ਵਿੱਚ ਮੈਂ ਕਨਸੀਵ ਕਰ ਲਿਆ ਸੀਗਾ। ਇਵਨ ਮੇਰੀ ਬੇਬੀ ਹੁਣ 9 ਮੰਥ ਦੀ ਆ। ਤੁਹਾਨੂੰ ਪਤਾ ਕਿ ਕਨਸੀਵਿੰਗ ਦੇ ਵਿੱਚ ਆਪਾਂ ਕੋਈ ਵੀ ਮੈਡੀਕਲ ਨਹੀਂ ਕਰਾ ਸਕਦੇ, ਸੋ ਹੋਰ ਪ੍ਰੋਸੈਸਿੰਗ ਟਾਈਮ ਬਣ ਗਿਆ। ਇਹ ਤਾਂ ਕੋਈ ਮਤਲਬ ਲਾਈਕ ਬੇਬੀ ਤਾਂ ਇੱਥੇ ਹੋ ਰਿਹਾ, ਉਹਨਾਂ ਦਾ ਕੈਨੇਡੀਅਨ ਬੇਬੀ ਆ, ਉਹ ਕਿਸੇ ਤਰ੍ਹਾਂ ਦੀ ਵੀ ਹੈਲਪ ਨਹੀਂ ਕਰਦੇ ਹੈਗੇ। ਉਹ ਤਾਂ ਕਹਿ ਦਿੰਦੇ ਨੇ ਵੀ ਬਸ 3 ਸਾਲ ਖਤਮ ਤਾਂ that's it, that's all.
ਇਨ੍ਹਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਦੇ ਅਨੁਸਾਰ ਕੈਨੇਡਾ ਵਿੱਚ ਆਪਣਾ ਸਟੇਟਸ ਗਵਾਉਂਦੇ ਆ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਆਰਜ਼ੀ ਕਾਮਿਆਂ ਦੀ ਗਿਣਤੀ, ਜੋ ਪਹਿਲਾਂ ਹਜ਼ਾਰਾਂ ਵਿੱਚ ਸੀ, ਹੁਣ 1 ਲੱਖ ਤੋਂ ਪਾਰ ਹੁੰਦੀ ਜਾ ਰਹੀ ਹੈ ਅਤੇ ਨਾਲ ਹੀ ਇਨ੍ਹਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਦੇ ਕੈਨੇਡਾ ਵਿੱਚ ਉਹਨਾਂ ਦੇ ਪਰਿਵਾਰ ਅਤੇ ਬੱਚੇ ਵੀ ਆਟੇ ਨਾਲ ਘੁਣ ਵਾਂਗ ਪਿਸ ਰਹੇ ਹਨ।
ਉਹ ਨੰਬਰ ਹੈਗਾ 1,30,000, ਬਹੁਤ ਵੱਡਾ ਨੰਬਰ ਹੈ ਉਹ ਤੇ ਇਨਕਰੀਜ਼ ਹੋ ਰਿਹਾ ਡੇ ਬਾਈ ਡੇ। ਤੇ ਉਹ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਤੇ ਇੰਟਰਨੈਸ਼ਨਲ ਵਰਕਰਸ ਦੇ ਨਾਲ ਇਮੀਗ੍ਰੇਸ਼ਨ ਨੇ ਇੱਥੇ ਇੱਕ ਬਹੁਤ ਵੱਡਾ ਬਲੰਡਰ ਕੀਤਾ ਆ। ਉਹਨਾਂ ਨੇ use and throw the policy ਕੀਤੀ ਆ, ਅਪਣਾਈ ਹੋਈ ਹੈ ਨਾ। ਤੇ ਉਹਦੇ ਕਰਕੇ ਅਸੀਂ ਪਹਿਲਾਂ ਇਸ ਚੀਜ਼ ਦੇ ਗੱਲਬਾਤ ਕੀਤੀ ਆ ਸਾਰੇ ਐਮਪੀਪੀਸ ਦੇ ਨਾਲ, ਪਰ ਉਹ ਕਿਤੇ ਵੀ ਗੱਲ ਸਾਡੀ ਪਹੁੰਚੀ ਨਹੀਂ ਤੇ ਸਾਨੂੰ ਮਜਬੂਰਨ ਉਹ ਡੈਮੋਕ੍ਰੈਟਿਕ ਰਾਈਟ ਜਿਹੜਾ ਸਾਡਾ ਪ੍ਰੋਟੈਸਟ ਉੱਤੇ ਆਉਣਾ ਪਿਆ।
ਵਿਦਿਆਰਥੀਆਂ ਦਾ ਇਹ ਧਰਨਾ ਇੱਥੇ ਦੇ ਕੈਨੇਡੀਅਨ ਵਾਸੀਆਂ ਲਈ ਵੀ ਖਿੱਚ ਦਾ ਕੇਂਦਰ ਬਣਦਾ ਜਾ ਰਿਹਾ ਹੈ। ਕੱਲ੍ਹ ਇੱਕ ਕੈਨੇਡੀਅਨ ਨਾਗਰਿਕ ਆਪਣੇ ਪਰਿਵਾਰ ਨਾਲ ਇਹਨਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੂੰ ਧਰਨਾ ਚੱਕਣ ਲਈ ਕਹਿ ਰਿਹਾ ਸੀ, ਪਰ ਬਾਅਦ ਵਿੱਚ ਇਹਨਾਂ ਵਿਦਿਆਰਥੀਆਂ ਨਾਲ ਗੱਲ ਕਰਨ ਤੇ ਉਸ ਦਾ ਕਹਿਣਾ ਸੀ ਕਿ ਉਸ ਨੂੰ ਲੱਗਦਾ ਹੈ ਕਿ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਕਾਫੀ ਹੱਦ ਤੱਕ ਜਾਇਜ਼ ਹਨ।
What are your earlier thought when you pulled up here, and what's your takeaway now?
Well, when I first pulled up here, I thought they're just wasting their time. Why are they protesting? Because if their visas has expired, it's time just to leave and go back to your home country. But now that I realize that's not even the government's goal, is the government just wants more money and to take advantage of them. And to me, that's not right. And our government needs to really wake up and change.
ਇਹਨਾਂ ਮੁਜ਼ਾਹਰਾਕਾਰੀਆਂ ਦਾ ਕਹਿਣਾ ਸੀ ਕਿ ਧਰਨੇ ਤੋਂ ਪਹਿਲਾਂ ਉਹਨਾਂ ਨੇ ਕਈ ਸਿਆਸਤਦਾਨਾਂ ਦਾ ਦਰਵਾਜ਼ਾ ਵੀ ਖੜਕਾਇਆ ਸੀ, ਪਰ ਸਟੂਡੈਂਟ ਲੀਡਰ ਬਿਕਰਮ ਦੇ ਅਨੁਸਾਰ ਸਿਆਸਤਦਾਨਾਂ ਦੀ ਕਹਿਣੀ ਅਤੇ ਕਰਨੀ ਵਿੱਚ ਫਰਕ ਹੈ। ਸਿਆਸਤ ਦੇ ਗਲਿਆਰਿਆਂ ਦੇ ਵਿੱਚ ਕਿਸੇ ਸਿਆਸਤਦਾਨਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ?
ਹਾਂਜੀ, ਸਿਆਸਤ ਦੇ ਜਿੰਨੇ ਵੀ ਸਾਡੀ ਪੰਜਾਬੀ ਕਮਿਊਨਿਟੀ ਦੇ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਉਹ ਸਾਡੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਆ, ਲਿਬਰਲ ਪਾਰਟੀ ਦੇ ਲੀਡਰਾਂ ਨਾਲ ਵੀ ਤੇ ਕੰਜ਼ਰਵੇਟਿਵ ਪਾਰਟੀ ਦੇ। ਦੋਨਾਂ ਦੀ ਟੋਨ ਇੱਕੋ ਆ ਤੇ ਦੋਨੇ ਇੱਕੋ ਸਿੱਕੇ ਦੇ ਦੋ ਪਹਿਲੂ ਆ। ਗੱਲ ਸੁਣ ਰਹੇ ਆ, ਸਮਝ ਰਹੇ ਆ, ਕਰਨਾ ਵੀ ਚਾਹੁੰਦੇ। ਉਹਨਾਂ ਨੂੰ ਪਤਾ ਕਿ ਸਟੂਡੈਂਟ ਸਹੀ ਨੇ, ਇੱਥੇ ਇਹਨਾਂ ਦੇ ਨਾਲ ਧੱਕਾ ਹੋਇਆ, ਪਰ ਸਿਰਫ ਇੱਕੋ ਗੱਲ ਕਿ ਅਗਲੇ ਸਾਲ ਵੋਟਾਂ ਹੈਗੀਆਂ ਆ ਤੇ ਉਹਨਾਂ ਨੂੰ ਲੱਗਦਾ ਕਿ ਜੇ ਜਿਹੜੀ ਐਂਟੀ ਇਮੀਗ੍ਰੈਂਟ ਇਸ ਟਾਈਮ ਵੇਵ ਬਣੀ ਹੋਈ ਆ, ਇੱਕ ਮਾਹੌਲ ਬਣਿਆ ਹੋਇਆ ਕਿ ਸ਼ਾਇਦ ਜੇ ਅਸੀਂ ਸਟੂਡੈਂਟਾਂ ਦੀ ਸਪੋਰਟ ਕੀਤੀ ਤਾਂ ਸਾਨੂੰ ਵੋਟਾਂ ਨਹੀਂ ਮਿਲਣੀਆਂ ਗਾ। ਸੋ ਦੋਨੇ ਜਿਹੜਾ ਉਹ ਪ੍ਰਚਾਰ ਪ੍ਰੋਪੇਗੈਂਡਾ ਕਰ ਰਹੇ ਆ।
ਪਿਛਲੇ ਸਾਲ ਜਦੋਂ ਕੁਝ ਅੰਤਰਰਾਸ਼ਟਰੀ ਵਿਦਿਆਰਥੀ ਫਰਜ਼ੀ ਦਾਖਲੇ ਪੱਤਰ ਬਣਾਉਣ ਦੇ ਮਾਮਲੇ ਵਿੱਚ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਸਨ, ਤਾਂ ਉਸ ਸਮੇਂ ਵੀ ਵਿਦਿਆਰਥੀ ਜਥੇਬੰਦੀਆਂ ਨੇ ਕੁਝ ਇਸ ਤਰ੍ਹਾਂ ਦਾ ਹੀ ਪੱਕਾ ਧਰਨਾ ਲਗਾਇਆ ਸੀ। ਸਟੂਡੈਂਟ ਲੀਡਰ ਵਿਕਰਮ ਕਹਿੰਦਾ ਹੈ ਕਿ ਜੇਕਰ ਪਿਛਲੇ ਸਾਲ ਵਾਲਾ ਸਮਰਥਨ ਉਹਨਾਂ ਨੂੰ ਇਸ ਸਾਲ ਵੀ ਮਿਲਿਆ, ਤਾਂ ਇਹ ਧਰਨਾ ਕਈ ਮਹੀਨੇ ਲੰਬਾ ਵੀ ਚੱਲ ਸਕਦਾ ਹੈ।
ਇਹ ਆਉਣ ਵਾਲੇ ਦਿਨਾਂ 'ਚ ਇਸ ਧਰਨੇ ਦੀ ਰੂਪਰੇਖਾ ਲੋਕਾਂ ਦੀ ਗਿਣਤੀ ਦੇ ਉੱਤੇ ਡਿਪੈਂਡ ਕਰੂਗੀ। ਜਿੱਦਾਂ ਜਿੱਦਾਂ ਗਿਣਤੀ ਵੱਧ ਰਹੀ ਆ ਤੇ ਉਹਦੇ ਲਈ ਸਾਨੂੰ ਜਗ੍ਹਾ ਤਬਦੀਲ ਕਰਨੀ ਪਈ, ਸਾਡੇ ਕੋਲ ਬਹੁਤ ਸਾਰੇ ਆਪਸ਼ਨ ਹੈਗੇ ਆ, ਪਰ ਹਜੇ ਹਾਲ ਦੀ ਘੜੀ ਤਾਂ ਅਸੀਂ ਇੱਥੇ ਬੈਠੇ ਆ ਤੇ ਬਹੁਤ ਸਾਰੇ ਅਗਲੇ ਐਕਸ਼ਨ ਹੈਗੇ ਆ ਜਿਹੜੇ ਮਤਲਬ ਅਗਲੇ ਦਿਨਾਂ ਦੇ ਵਿੱਚ ਕੀਤੇ ਜਾਣਗੇ।
ਹਾਲਾਂਕਿ ਕੈਨੇਡਾ ਸਰਕਾਰ ਦੇ ਤਾਜ਼ਾ ਬਿਆਨ ਇਹਨਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੂੰ ਫਿਲਹਾਲ ਕੋਈ ਰਾਹਤ ਦੇਣ ਵਾਲੇ ਨਹੀਂ ਜਾਪਦੇ। ਟਰੂਡੋ ਸਰਕਾਰ ਪਹਿਲਾਂ ਹੀ ਸਪਸ਼ਟ ਕਰ ਚੁੱਕੀ ਹੈ ਕਿ ਕੈਨੇਡਾ ਵਿੱਚ ਆਰਜ਼ੀ ਕਾਮਿਆਂ ਦੀ ਦਰ 6.2% ਤੋਂ ਘਟਾ ਕੇ 5% ਕਰ ਦਿੱਤੀ ਜਾਵੇਗੀ। ਜਸਪ੍ਰੀਤ ਪੰਧੇਰ, OMNI News, Brampton.